ਅੱਜ ਨਾ ਕਮੈਂਟ ਕੀਤਾ ਮੇਰੇ ਭਰਾ ਨੇ ਇੱਕ ਨੇ, ਪੈਂਤੀ ਵਜੇ ਕੇ ਸੌਂ ਗਈ ਸੀਗਾ ਤੇ ਹੁਣ ਮੈਂ ਇਹ ਆ ਵਿੱਚ ਸੌਂ ਜਾ ਸੌਂ ਜਾ। ਮੈਂ ਕਿਹਾ ਜੇ ਦਿਲ ਕਰਦਾ ਹੈ ਤਾਂ ਲੈ ਲੈ, ਕੋਈ ਗੱਲ ਨਹੀਂ। ਬਾਕੀ ਰਾਤ ਦਾ ਮੈਂ ਕੀ ਦੇਖਿਆ। ਤੇ ਟਾਈਮ ਸਵੇਰ ਦੇ ਸਾਢੇ ਗਿਆਰਾਂ ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਖੜੇ ਆ ਮਿੱਤਰੋ। ਕੰਮ ਕਾਰ ਆਪਾਂ ਸਾਰਾ ਨਿਬੇੜ ਕੇ ਹਟੇ ਆ। ਜਿੱਦਾਂ ਨਾ ਮੈਂ ਜਿਮ ਨਹੀਂ ਜਾਂਦਾ, ਉੱਠਦਾ ਮੈਂ ਉਹੀ ਟਾਈਮ ਲਗਭਗ, ਤੇ ਫਿਰ ਆਪਾਂ ਹਰਮਨ ਨਾਲ ਕੰਮ 'ਚ ਹੱਥ ਵਟਾ ਦਈਦੇ ਆ ਤੇ ਫਿਰ ਕੰਮ ਤੁਹਾਡੇ ਦੋ ਬੰਦਿਆਂ ਦਾ ਟਾਈਮ ਜਿਹੜਾ ਨਿਬੜ ਜਾਂਦਾ ਹੈ। ਹੋਰ ਹਰਮਨ, ਹੋਰ ਕੰਮ ਕਰਨ ਵਾਲਾ ਕੋਈ?
ਹੋਰ ਤਾਂ ਨਹੀਂ, ਬਸ ਹੀ ਓਕੇ।
ਅੱਜ ਮੈਂ ਤੋਂ ਦੇਖੋ, ਅੱਜ ਸਾਢੇ ਗਿਆਰਾਂ ਵਜੇ ਨਾ ਸਾਰਾ ਕੰਮ ਐ ਡਨ ਕਰਤਾ, ਨਿਬੇੜਤਾ, ਟਿੱਚ ਵਿੱਚ ਕਰਤਾ। ਤੇ ਚਾਹ ਦੇ ਗਲਾਸ ਅੜਿਆ ਪਿਆ ਦੇਖੋ ਉਧਰ, ਚਾਹ ਦਾ ਗਲਾਸ ਪੀ ਕੇ ਰੱਖਤਾ।
ਹੋਰ
ਤੇ ਬਾਕੀ ਹੁਣ ਸਿਰਫ ਵੇਟ ਕਰਦੇ ਆ ਇਕੱਲੇ ਆਪਣੇ ਆਈਫੋਨ ਦੀ।
ਓਕੇ ਕਰ।
ਤੇ ਮੈਨੂੰ ਕਹਿੰਦਾ ਸੀ ਸਵੇਰੇ ਵੀ ਨੌ ਸਾਢੇ ਨੌ ਵਜੇ ਵੀ ਤੇਰਾ ਫੋਨ ਆ ਜਾਣਾ, ਤੇ ਹਰਮਨ ਨੂੰ ਭੇਜਤਾ ਸੀਗਾ।
ਹਾਂਜੀ।
ਹਰਮਨ ਕੀ ਕਹਿੰਦਾ ਉਹ?
ਆਂਦਾ ਕਿ ਬਸ ਮੈਂ ਆਪੇ ਹੀ ਆ ਜਾਣਾ ਜਦੋਂ ਵੀ ਆ ਗਿਆ।
ਕਹਿੰਦਾ ਕੋਰੀਅਰ ਚੱਲਿਆ ਹੋਇਆ ਮੈਗਜ਼ੀਨ ਦੇ ਵਿੱਚੋਂ, ਵੀ ਮੇਰੀ ਸ਼ਾਪ ਤੇ ਪਹੁੰਚਣ ਵਾਲੀ ਆ, ਵੀ ਜਦੋਂ ਪਹੁੰਚ ਗਿਆ ਤੁਹਾਨੂੰ ਫੋਨ ਕਰ ਦੇਣਾ ਮੈਂ, ਉਦੋਂ ਹੀ ਆਪਾਂ ਤੁਹਾਨੂੰ ਫੋਨ ਦੇ ਦੇਣਾ ਆਪਾਂ ਨੇ, ਹਨਾ।
ਸਰਪ੍ਰਾਈਜ਼ ਹੀ ਦੇਣਾ। ਹਾਂਜੀ।
ਤੇ ਬਾਕੀ ਦੇਖਦੇ ਹਾਂ ਕਦੋਂ ਕਿੰਨੇ ਵਜੇ ਮਿਲਦਾ। ਸਾਢੇ ਗਿਆਰਾਂ ਹੋਏ ਆ ਹਲੇ, ਤੇ ਬਾਰਾਂ ਸਾਢੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਲੱਗਦਾ ਮੈਨੂੰ ਆਪਾਂ ਨੂੰ ਫੋਨ ਮਿਲ ਜਾਊਗਾ। ਮੌਸਮ ਅੱਜ ਕੁਛ ਇਦਾਂ ਦਾ ਆਪਣੇ, ਦੇਖੋ ਇਧਰੋਂ ਆਸਮਾਨ ਤੇ ਬੱਦਲ ਹੋਏ ਹੋਏ ਨੇ ਤੇ ਮੀਂਹ ਰਾਤ ਹੀ ਪਿਆ ਸੀਗਾ ਤੇ ਹੁਣ ਵੀ ਮੀਂਹ ਦੇ ਆਸਾਰ ਹੈਗੇ ਨੇ ਤੇ ਮੀਂਹ ਹਟਣਾ ਨਹੀਂ ਹੈਗਾ, ਲੱਗਦਾ ਹਲੇ ਪਊਗਾ ਮੀਂਹ ਉਧਰੋਂ। ਤੇ ਉਹ ਸਾਹਮਣੇ ਜਿਹੜੀ ਸ਼ਾਪ ਹੈ ਨਾ, ਉੱਥੇ ਆਪਾਂ ਨੂੰ ਫੋਨ ਮਿਲਣਾ ਆਪਣੇ ਉਹ ਵਾਲੀ ਸ਼ਾਪ ਦੇ ਉੱਤੇ, ਆਪਾਂ ਕੱਲ ਵੀ ਦਿਖਾਇਆ ਸੀ ਵਲੌਗ ਦੇ ਵਿੱਚ। ਉਹ ਗੁੱਡ ਮਾਰਨਿੰਗ ਹੋ ਗਈ ਬਾਈ, ਗੁੱਡ ਮਾਰਨਿੰਗ ਹੋ ਗਈ ਕਹਿੰਦੇ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਹੋਰ ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। Have a nice day, everything is good, okay done.
ਹਾਂਜੀ।
ਪੈਂਤੀ ਤੂੰ ਉਧਰ ਚਲ ਗਈ ਹੈ, ਮੈਂ ਤੇ ਕੋ ਆਇਆ ਸੀਗਾ ਉਰੇ, ਤੂੰ ਉਧਰ ਲੰਘ ਗਿਆ ਪਰਲੇ ਪਾਸੇ ਨੂੰ। ਹੂੰ ਐਦਾਂ ਕਾਤੇ ਨਾਰਾਜ਼ ਹੋ ਮੇਰੇ ਨਾਲ? ਨਾਰਾਜ਼ ਹੋ ਮੇਰੇ ਨਾਲ? ਹੂੰ ਸਾਰੇ ਪੁੱਤੇ ਨੂੰ ਦੇਖਣਾ ਪਸੰਦ ਕਰਦੇ ਆ ਪੈਂਥੀ ਨੂੰ, ਤੂੰ ਪਰੇ ਪਰੇ ਹੋ ਜਾਂਦੇ। ਤੂੰ ਏਦਾਂ ਕਰ, ਸਿੱਖ ਲੈ ਬਣਾਉਣੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੈ ਆਹ ਕੰਮ ਪੁੱਤ ਤੇਰੇ ਗਲਤ ਆ ਤੇਰੇ ਪੈਂਤੀ। ਨਹੀਂ ਯਾਰ, ਆਹ ਗੱਲਾਂ ਤੇਰੀਆਂ ਗਲਤ ਗੱਲਾਂ ਕਰਦਾ ਤੂੰ। ਹੁਣ ਤੂੰ ਬੜਾ ਹੋ ਗਿਆ, ਦੰਦ ਵੀ ਤੇਰੇ ਕਿਹੜੇ ਹੋ ਗਏ, ਦੁੱਧ ਦਾ ਦੰਦ ਤੇਰੇ ਟੁੱਟ ਗਏ ਨੇ। ਹੁਣ ਮੇਰੇ ਪੁੱਤ ਦਰਦ ਹੁੰਦਾ ਜਦ ਦੰਦੀ ਵੱਢਦਾ। ਪਹਿਲਾਂ ਗੱਲਾਂ ਹੋਰ ਸੀਗੀਆਂ।
ਵੱਡਾ ਨਹੀਂ ਹੋਇਆ ਜੀ ਅਜੇ, ਬਚਪਨ ਚ ਹੈ ਜੀ ਇਹ ਆਪਣੇ ਚ ਜੀ, ਅਜੇ ਬਚਪਨ ਹੈ ਜੀ ਇਹਦਾ, ਤਾਂ ਐਵੇਂ ਕਰਦਾ ਹੈ।
ਹੈਂ ਕਹਿੰਦੀ ਬਚਪਨ ਚ ਤੂੰ ਬਚਪਨ ਚ ਹੈ, ਮੈਂ ਕਹਿੰਦਾ ਜਵਾਨੀ ਚ ਆ ਗਈ ਸਾਡੀ ਪੈਂਤੀ।
ਗੁਰਸ਼ਾਨ ਕਹਿੰਦਾ ਮੰਮਾ ਅਜੇ ਤਾਂ ਕਹਿੰਦਾ ਇਹ ਨਿਆਣਾ ਬਚਪਨ ਹੈ। ਮੈਂ ਕਿਹਾ ਜੀ ਮੈਨੂੰ ਲੱਗਦਾ ਤੁਹਾਡਾ ਦੋਨਾਂ ਦਾ ਬਚਪਨ ਹੈ, ਤਾਂ ਹੀ ਇੰਨੀ ਇੱਜ਼ਤਾਂ ਕਰਦੇ ਹੋ ਤੁਸੀਂ।
ਮੁੱਛਾਂ ਤਾਂ ਉਹਨਾਂ ਦੇ ਫੁੱਟੀਆਂ ਹੀ, ਉਹਦੇ ਵੀ ਇਹਦੇ ਵੀ।
ਹਾਂਜੀ,
ਹੋਰ ਸ਼ਮਾ ਕੀ ਤੇਰੇ ਖਾਣ ਵਾਸਤੇ ਚ?
ਆ ਜਵਾਨੀ ਇਕੱਠਿਆਂ ਦੀ ਆਊਗੀ ਹੁਣ ਮੈਨੂੰ ਲੱਗਦਾ।
ਸਹੀ ਗੱਲ ਹੈ। ਕੀ ਬਣਿਆ ਖਾਣ ਨੂੰ ਅੱਜ ਫਿਰ ਘਰੇ?
ਖਾਣ ਨੂੰ ਅਜੇ ਬਣਾਉਣਾ ਹੈ ਜੀ।
ਕੀ ਬਣਾਉਣਾ ਜੀ ਖਾਣ ਨੂੰ?
ਇਹ ਦਾਲਾਂ ਪਈਆਂ ਜੀ, ਉਹ ਮਿਕਸ ਕਰ ਦੇਣੀਆਂ ਸਾਰੀਆਂ।
ਸਾਰੇ ਇਕੱਠੀਆਂ, ਯਾਨੀ ਕਿ ਮਿਕਸ ਦਾਲ ਬਣਾਉਂਦੇ ਜੇ।
ਹਾਂਜੀ, ਮਿਕਸ ਦਾਲ, ਹਾਂਜੀ।
ਤੇ ਵੀ ਟਰਾਈ ਕਰ, ਜਿੰਨੀਆਂ ਦਾਲਾਂ ਘਰੇ ਹੈਗੀਆਂ ਨੇ ਅੱਜ ਆਪਣੇ, ਸਾਰੀਆਂ ਇਕੱਠੀਆਂ ਪਾ ਦੇ, ਰਿਕਾਰਡ ਬਣਾ ਦੇ ਵੀ ਇਹ ਕਿਸੇ ਨੇ ਅੱਜ ਤੱਕ ਬਣਾਈ ਨਹੀਂ ਹੋਊਗੀ ਇੱਦਾਂ ਦੀ।
ਹਾਂਜੀ, ਸਾਰੀਆਂ ਇਕੱਠੀਆਂ ਮਿਕਸ। ਸਾਡੇ ਘਰ ਸਬਜ਼ੀ ਖਾਂਦੇ ਨਹੀਂ ਅਸੀਂ, ਵੀ ਦਾਲਾਂ ਖਾਂਦੇ ਆ।
ਹਾਂ ਨਾ ਚੱਲ ਵਧੀਆ।
ਹਾਂਜੀ।
ਉਹ ਦੇਖੋ ਖਾਣ ਦਾ ਨਾਂ ਲੱਤਾ, ਸਾਡੀ ਪੈਂਤੀ ਭੁੱਖ ਲੱਗੀ ਦੇਖੋ ਜਦੇ ਹੈ। ਪੈਂਤੀ ਕਿਵੇਂ ਚੁੰਬੜਿਆ ਬਦਲ ਪੜਕ ਪੜਕ ਕਰੀ ਜਾਂਦਾ ਫਿਰ ਬੈਠਾ ਇਹ।
ਹੁਣ ਖਾ ਕੇ ਫਿਰ ਸੌਂ ਜਾਣਾ ਜੀ ਇਹਨੇ, ਫਿਰ ਮੈਨੂੰ ਵੀ ਥੋੜਾ ਜਿਹਾ ਵਧੀਆ ਰਹੂਗਾ, ਨਹੀਂ ਤਾਂ ਉੱਥੇ ਫਿਰ ਕੰਮ 'ਚ ਬਹੁਤ ਪ੍ਰੋਬਲਮ ਕ੍ਰੀਏਟ ਕਰਦਾ ਜੀ।
ਹਾਂ, ਕੰਮ 'ਚ ਪ੍ਰੋਬਲਮ ਕ੍ਰੀਏਟ ਕਰਦਾ, ਸਹੀ ਗੱਲ ਹੋ ਗਈ।
ਹਾਂਜੀ।
ਹਾਂ ਪੈਂਤੀ ਬਸ ਰੱਜ ਗਈ, ਢਿੱਡੀ ਭਰ ਗਈ, ਢਿੱਡੀ ਭਰ ਗਈ। ਇਹਦਾ ਨਹੀਂ ਵਸਾਹ ਕਰਦਾ ਮੇਰੇ ਤੋਂ ਜੰਮੀ ਆ ਜਿਹੜੀ ਨਾ ਲਿਆ ਕੇ ਦਿੱਤੀ ਆਪਾਂ ਨੂੰ ਖੁਰਚਣ ਵਾਸਤੇ, ਇਹਨੇ ਖੁਰਚ ਖੁਰਚ ਕੇ ਸਾਰੀ ਦੇਖੋ ਵੀ ਸਾਰੀ ਖਰਾਬ ਕਰ ਉੱਤੇ ਉਹ ਖੁੰਝਾ ਦੇਖੋ, ਇਹ ਸਾਰਾ ਖਰਾਬ ਕਰਤਾ। ਆਪਣੇ ਨਹੁੰ ਨਾ ਇਹਨਾਂ ਦੇ ਨਹੁੰ ਵਧੀ ਜਾਂਦੇ ਹੁੰਦੇ ਆ, ਇਹ ਵੀ ਪਹੁੰਚੇ ਮਾਰ ਮਾਰ ਕੇ ਆਪਣੇ ਸਾਰੇ ਨਹੁੰ ਗਰਤਾਰੇ ਕਹਿੰਦੇ ਨੇ ਇਟਾਲੀਅਨ ਦੇ ਵਿੱਚ ਰਫ ਕਰਨਾ, ਮਤਲਬ ਆਪਣੇ ਨਹੁੰਆਂ ਨੂੰ ਐਂ ਗਰਤਾਰੇ ਕਰ ਦਿੰਦਾ ਹੈ ਹਨਾ। ਵੈਸੇ ਤਾਂ ਇਹਨਾਂ ਦੇ ਨਹੁੰ ਕਟਾ ਵੀ ਸਕਦੇ ਆ ਬਿੱਲੀਆਂ ਦੇ ਆਪਾਂ, ਪਰ ਜਦ ਆਹ ਚੀਜ਼ ਘਰ ਹੋਵੇ ਫਿਰ ਇਹਨੂੰ ਲੋੜ ਨਹੀਂ ਪੈਂਦੀ, ਫਿਰ ਜਿੰਨੀ ਕੁ ਲੋੜ ਹੈ ਆਪਣੇ ਆਪੇ ਸੈੱਟ ਕਰਨ ਦਾ ਆਪਣੇ, ਹਨਾ ਬੇਨਤੀ ਹੈ ਹਨਾ ਬਈ, ਲੋਡ ਕਰਨਾ ਆਪਣੇ ਆਪੇ। ਦੇਖੀ ਕਿਵੇਂ ਦੇਖਦਾ ਬੈਠਾ। ਤੇ ਬਹਿਣ ਦਾ ਤਰੀਕਾ ਮਿੱਤਰੋ ਦੇਖੋ ਆਹੀ ਹੈ ਆਪਣੇ ਨਾ, ਬਿੱਲੀ ਜਿਹੜੀ ਮਰਜ਼ੀ ਕੰਟਰੀ ਦੀ ਹੋਵੇ, ਮੈਂ ਇੰਡੀਆ ਵੀ ਦੇਖਿਆ, ਆਪਣੇ ਇੰਡੀਆ ਬੈਠੀ ਹੋਣੀ ਨੇ, ਕੰਧ ਤੇ ਬੈਠੀ ਹੋਣੀ, ਇਦਾਂ ਹੀ ਬੈਠੀ ਹੋਣੀ, ਨਹੀਂ ਵੀ ਇੱਦਾਂ ਹੀ ਬਹਿੰਦੇ ਹਨਾ। ਬਸ ਇੱਕ ਫਰਕ ਜ਼ਰੂਰ ਤੁਸੀਂ ਗੌਰ ਗੌਰ ਕਰਕੇ ਦੇਖਿਓ, ਜਿਹੜੇ ਨਾ ਬਿੱਲੀਆਂ ਆਪਣੇ ਪੰਜਾਬ 'ਚ ਹੁੰਦੀਆਂ ਜਾਂ ਫਿਰ ਆਪਣੀਆਂ, ਹਾਂ ਖਾਸ ਪੰਜਾਬ ਦੀ ਗੱਲ ਕਰਦਾ ਆਪਾਂ, ਉਦੋਂ ਬਿੱਲੀਆਂ ਨਾ ਬੰਦੇ ਦੀ ਅੱਖ 'ਚ ਅੱਖ ਨਹੀਂ ਪਾਉਂਦੀਆਂ ਕਦੇ ਵੀ। ਜਿਹੜੀ ਆਪਾਂ ਬਿੱਲੀ ਘਰ ਰੱਖੀ ਹੁੰਦੀ ਆ, ਉਹ ਬੰਦੇ ਕੀ ਦੇਖਦੀ ਐ, ਟਿਕ ਟਿਕੀ ਲਾ ਕੇ ਦੇਖਦੀ ਆ, ਕਿਉਂਕਿ ਨਾ ਉਹ ਯੂਜ਼ ਟੂ ਹੋ ਜਾਂਦੀ ਆ ਮਤਲਬ ਬੰਦਿਆਂ ਨੂੰ ਦੇਖਣਾ। ਤੇ ਆਪਾਂ ਕਰਾਂਗੇ ਦੁੱਧ ਦਾ ਘੁੱਟ ਕੋਸਾ ਮਿੱਤਰੋ, ਦੁੱਧ ਪੀਵਾਂਗੇ ਅੱਜ ਉਬਾਲੀ ਦੇ ਕੇ। ਦੇਖੋ ਇੱਧਰੋਂ ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾਲ ਲਾਉਂਦੇ ਨੇ, ਦੁੱਧ ਪੁੱਤ ਮੁਖਤਿਆਰ ਸਿਆਂ ਨਿਗਰਾਨੀ ਚਾਹੁੰਦੇ ਨੇ। ਲਓ ਵੀ ਮਿੱਤਰੋ, ਇਹ 'ਚ ਪਾਓ ਦੁੱਧ ਆਪਣੇ ਗਲਾਸ ਦੇ ਵਿੱਚ, ਦੁੱਧ ਛਕੀਏ ਪਹਿਲਾਂ।
ਆ ਮੁਖਤਿਆਰ ਸਿੰਘ ਕਿਵੇਂ ਲਾਤਾ ਜੀ, ਕਿਹਦਾ ਨਾਲ?
ਬਸ ਜੋ ਆਇਆ ਮੂੰਹ ਦੇ ਵਿੱਚ। ਇਹ ਤਾਂ ਆਮ ਦੇ ਆਉਂਦੇ ਸਨ, ਤੈਨੂੰ ਪਤਾ ਰਹੇਗਾ ਆਪਾਂ ਨੂੰ ਤਾਂ, ਆਪਾਂ ਤਾਂ ਆਮ ਦੇ ਹੀ ਬੰਦੇ ਆ, ਕਲਾਕਾਰ ਬੰਦੇ ਅਸੀਂ।
ਰੱਖ ਦੇ ਜੀ।
ਦੁੱਧ ਦੇ ਵਿੱਚ ਕੀ ਕੁਛ ਪਾਇਆ?
ਇਹਦੇ ਵਿੱਚ ਅਦਰਕ ਨਹੀਂ ਪਾਇਆ ਜੀ, ਆਹ ਦੇਖੋ ਥੋੜੀ ਜਿਹੀ ਪਾਈ ਸੀ ਤੁਸੀਂ, ਮੇਰੇ ਖਿਆਲ ਪੱਤੀ ਪਾਉਣੇ, ਜਵੈਣ ਪਾਈ ਸੀ, ਅਜਵੈਣ ਪਾਈ ਸੀ, ਸੌਂਫ ਤੇ ਚਾਹ ਪੱਤੀ।
ਹਾਂ, ਚਾਹ ਪੱਤੀ ਥੋੜੀ ਪਾਈ ਆ। ਜਿਹੜੀ ਇਕੱਲਾ ਦੁੱਧ ਨਹੀਂ ਹੈਗਾ, ਇਹ ਦੁੱਧ ਪੱਤੀ ਹੈ ਮਿੱਤਰੋ, ਜਿਹੜੀ ਆਪਾਂ ਪੀਂਦੇ ਹਾਂ ਦੁੱਧ ਪੱਤੀ, ਉਹ ਵਾਲੀ ਹੈ। ਤੇ ਆਪਾਂ ਨੇ ਹੁਣ ਜਾਣਾ ਹੈ ਗੁਰਸ਼ਾਨ ਸਿੰਘ ਵਾਸਤੇ ਲੋਅਰ ਲੈ ਕੇ ਆਉਣੀ ਆ, ਜਿਹੜੀ ਨਾ ਇੱਕ ਦਿਨ ਪਹਿਲਾਂ ਲੈ ਕੇ ਆਂਦੀ ਸੀਗੀ ਲੋਅਰ, ਮੋਟੀ ਸੀ ਕਾਫੀ ਜ਼ਿਆਦਾ, ਤੇ ਉਹਨੂੰ ਪਸੰਦ ਵੀ ਕਾਫੀ ਆਈ ਹੈ, ਕਿਉਂਕਿ ਇਹਦਾ ਮਤਲਬ ਪਾਉਣ ਦਾ ਤਰੀਕਾ ਤੁਰਕਾ ਵਧੀਆ ਲੱਗਿਆ ਉਹਨੂੰ, ਤੇ ਮੋਟੀ ਵੀ ਸਟੱਫ ਕਾਫੀ ਜ਼ਿਆਦਾ ਮੋਟਾ ਹੈ, ਠੰਡ ਤੋਂ ਬਚਾਓ ਹੈ, ਤੇ ਠੰਡ ਕਾਫੀ ਹੋ ਗਈ ਆ, ਤੇ ਉਹਦੇ ਵਾਸਤੇ ਇੱਕ ਦੋ ਲੋਅਰ ਆਪਾਂ ਜਾ ਕੇ ਲੈ ਕੇ ਆਉਂਦੇ ਹਾਂ ਹੁਣ। ਚਲੋ ਚੱਲੀਏ ਮਤਲਬ, ਰੈਡੀ ਹੋ?
ਹਾਂਜੀ। ਹਾਂਜੀ।
ਕੱਲੀਆਂ ਗੁਰਸ਼ਾਨ ਦੀ ਲੋਅਰ ਲੈ ਕੇ ਆਉਣਾ, ਹੋਰ ਵੀ ਕੁਝ ਲੈ ਕੇ ਆਉਣਾ?
ਨਹੀਂ ਨਹੀਂ, ਹੋਰ ਕੁਛ ਨਹੀਂ ਲੈ ਕੇ ਆਉਣਾ ਜੀ, ਉਹਦੀਆਂ ਲੋਰਾਂ ਹੀ ਲੈ ਕੇ ਆਉਣੀਆਂ ਜੀ।
ਬਸ ਦੋ ਲੋਰਾਂ ਤੇ ਇੱਕ ਲੋਰ?
ਇੱਕ ਤਾਂ ਉਹਦੇ ਕੋਲ ਹੈਗੀ ਜਿਹੜੀ ਤੁਸੀਂ ਲੈ ਕੇ ਆਂਦੇ ਸੀ, ਹੁਣ ਇਹ ਠੰਡ ਜ਼ਿਆਦਾ ਹੋ ਗਈ, ਇੱਕੋ ਹੀ ਲੋਰ ਪਾ ਕੇ ਜਾਈ ਜਾਂਦਾ ਜੀ ਸਕੂਲ ਨੂੰ। ਦੂਜੀਆਂ ਕਹਿੰਦਾ ਮੰਮਾ ਇਹ ਤਾਂ ਹਲਕੀਆਂ ਨੇ, ਮੈਂ ਕਿਹਾ ਉੱਦਣ ਦੀਆਂ ਤੈਨੂੰ ਇਹ ਸੋਹਣੀਆਂ ਲੱਗ ਰਹੀਆਂ ਸੀ, ਅੱਜ ਤੈਨੂੰ ਆਹ ਸੋਹਣੀ ਲੱਗਣ ਲੱਗ ਗਈ।
ਹਾਂ, ਚੱਲ ਵੀ ਚਲੇ ਗਏ।
ਫਿਰ ਮੈਂ ਤਾਂ ਕਿਹਾ ਜੀ ਇੱਕ ਦੋ ਹੋਰ ਲੈਣੇ ਆ ਜੀ।
ਆਪਣੇ ਕਬਾਬ ਵਾਲਾ ਭਾਈ ਜਾਨ ਵੀ ਆ ਗਿਆ ਕਬਾਬ ਤਾਰਨ ਵਾਸਤੇ। ਹਰਮਨ ਨੂੰ ਭੇਜ ਦੇ ਨਾਲ ਇਹਦੇ ਕਬਾਬ ਜਾ ਕੇ ਧਰਾਗਾ ਮੈਗਜ਼ੀਨ ਦੇ ਵਿੱਚ।
Sì.
Ciao dada, कैसा अच्छा है?
Ciao. Come stai?
Tutto a posto?
Bene? Alhamdulillah, bene, grazie. Alhamdulillah non c'è problema. Io parte mia, alhamdulillah.
Vabbè, tanto Dio, Allah, Guru सब एक है, tutto l'unico stesso, che dentro cuore, capito?
Stesso. Sì. Come va? Come va? Bene, grazie.
Sì, sì. Mo adesso, adesso scende Eri, va bene?
Va bene.
Io vado un attimo.
Qua non lasci carne.
No, qua non lascio.
Tutto io qua.
Tutto là.
Va bene.
Grazie mille.
ਅੱਜ ਦਾ ਟੈਂਪਰੇਚਰ ਹੈਗਾ Italy ਦੇ ਵਿੱਚ, ਰੋਮ ਦਾ ਟੈਂਪਰੇਚਰ ਬਾਰਾਂ ਡਿਗਰੀ ਟੈਂਪਰੇਚਰ ਅੱਜ। ਹੁਣ ਆਪਾਂ ਪਹੁੰਚ ਗਏ ਹਾਂ ਚੈਂਟਰੋ ਕਮਰਸ਼ੀਅਲੇ ਦੇ ਵਿੱਚ। ਚੈਂਟਰੋ ਕਮਰਸ਼ੀਅਲੇ ਕਹਿੰਦਾ ਜਿੱਥੇ ਨਾ ਸਾਰੀਆਂ ਮਾਰਕੀਟਾਂ ਦਾ ਸਮੂਹ ਹੋਵੇ, ਜਿੱਦਾਂ ਮਤਲਬ ਵੀ ਉਹ ਸਾਹਮਣੇ ਡੈਕਾਥਲੋਨ, ਆਪਾਂ ਉਹ ਮਾਰਕੀਟ ਦੇ ਵਿੱਚ ਜਾਣਾ, ਕੋਨਾਡ ਵੀ ਹੈਗੀ ਆ ਤੇ ਇੱਥੇ ਓਵੀਐਸ ਮਾਰਕੀਟ ਵੀ ਹੈਗੀ, ਜਿੱਥੇ ਨਾ ਕਈ ਮਾਰਕੀਟਾਂ ਦੁਕਾਨਾਂ ਇਕੱਠੀਆਂ ਹੋਣ ਉਹਨੂੰ ਚੈਂਟਰੋ ਕਮਰਸ਼ੀਅਲੇ ਕਹਿ ਦਿੰਦੇ ਆ। ਤੇ ਆਪਾਂ ਜਾਣਾ ਹੈ ਉਹ ਸਾਹਮਣੇ ਵਾਲੀ ਮਾਰਕੀਟ ਵੀ ਡੈਕਾਥਲੋਨ ਦੇ ਵਿੱਚ। ਤੇ ਤੁਸੀਂ ਲੋਕ ਦੇਖੋ, ਸਾਰੀ ਦੀ ਸਾਰੀ ਪਾਰਕਿੰਗ ਭਰੀ ਹੋਈ ਹੈ। ਇੱਧਰੋਂ ਦੇਖ ਦੇਖੋ ਨਿਗਾਹ ਜਿੱਥੇ ਤੱਕ ਨਿਗਾਹ ਮਾਰਦੀ ਹੈ ਨਾ, ਤੁਹਾਨੂੰ ਗੱਡੀਆਂ ਹੀ ਗੱਡੀਆਂ ਖੜੀਆਂ ਮਿਲਣੀਆਂ, ਕਿਉਂਕਿ ਲੋਕ ਨਾ ਆਹ ਮਹੀਨੇ, ਜਿੱਦਾਂ ਆਪਾਂ ਕੱਲ ਵੀ ਗੱਲ ਕੀਤੀ ਸੀਗੀ ਵੀ ਸ਼ਾਪਿੰਗ ਸ਼ੂਪਿੰਗ ਲੋਕ ਬਹੁਤ ਕਰਦੇ ਆ ਇਹਨਾਂ ਮਹੀਨਿਆਂ ਦੇ ਵਿੱਚ। ਇਧਰ ਹੈਗਾ ਹੋਟਲ, ਬੈੱਡ, ਬ੍ਰੇਕਫਾਸਟ, ਲੰਚ ਸਾਰਾ ਕੁਝ ਵਿੱਚ ਹੈ ਦੇਖੋ। ਹੁਣ ਆਪਾਂ ਬਾਹਰ ਤੇ ਰੁਕੇ ਆ ਤੇ ਘੁੱਟ ਚਾਹ ਦਾ ਛਕ ਕੇ ਫਿਰ ਆਪਾਂ ਚੱਲਦੇ ਹਾਂ। ਮਾਲ ਦੇ ਵਿੱਚ ਆਈਏ ਤਾਂ ਚਾਹ ਨਾ ਪੀਏ, ਇਹ ਤਾਂ ਗੱਲ ਬਣਦੀ ਨਹੀਂ ਹੈਗੀ।
ਨਾਲੇ ਮੈਨੂੰ ਤਾਂ ਸੁਸਤੀ ਜੀ ਪੈ ਜਾਂਦੀ ਹੈ ਜੀ, ਪਤਾ ਨਹੀਂ ਕਾਹਤੇ।
ਚਾਹ ਪਿਲਾ ਕੇ ਕਰ ਦੇਣਾ ਸੀ ਕੰਡੇ ਦੇ ਨਾ ਵਧੀਆ।
ਹਾਂਜੀ।
ਕਾਫੀ ਦੇ ਨਾਲ ਪਾਣੀ ਇਹ ਪੱਕਾ ਦਿੰਦੇ ਆ, ਜਿਹੜੀ ਮਰਜ਼ੀ ਬਾਹਰ ਤੇ ਚਲੇ ਜਾਓ, ਤੁਹਾਨੂੰ ਪਾਣੀ ਨਾਲ ਦੇਣੇ ਦੇਣਾ ਪੀਣ ਵਾਸਤੇ ਇਹਨਾਂ ਨੇ। ਤੇ ਸਿਮਰਨ ਨੇ ਕੀਤੀ ਆਰਡਰ ਆਪਣੀ ਜਿਨਸੈਂਗ। ਇਹ ਹਮੇਸ਼ਾ ਜਿਨਸੈਂਗ ਹੀ ਪੀਂਦੀ ਹੈ ਨਾ?
ਹਾਂਜੀ, ਹਮੇਸ਼ਾ ਹੀ।
ਹਮੇਸ਼ਾ। ਅੱਜ ਦਾ ਆਪਣਾ ਕਾਫੀ ਦਾ ਕੱਪ ਜ਼ਿਆਦਾ ਹੀ ਭਰਤਾ ਦੇਖੋ ਇਹਨਾਂ ਨੇ, ਨੱਕੋ ਨੱਕ ਭਰਤਾ ਹੈ, ਬੈੱਡ ਵਾਲਾ ਕੰਮ ਕਰਤਾ।
ਹਾਂਜੀ, ਅੱਜ ਜ਼ਿਆਦਾ ਹੀ ਪਾ ਦੂੰ, ਕਾਫੀ ਜ਼ਿਆਦਾ ਪਾ।
ਪੂਰੀ ਕੱਪ ਦੀ ਹੈ ਫੁੱਲ ਬੜਾ ਫੁੱਲ ਭਰਤਾ ਕੱਪ ਕਾਫੀ ਦਾ।
ਸਾਰੀ ਪੀ ਲਓਗੇ ਜੀ ਇਹ ਤੁਸੀਂ?
ਹੋਰ ਕੀ ਆ?
ਨਾ, ਸਾਰੀ ਨਹੀਂ ਪੀਣੀ ਹੈਗੀ ਜੀ।
ਸਾਰੇ ਜਿੰਨੇ ਮਰਜ਼ੀ ਕੱਪ ਭਰਿਆ ਹੋਵੇ, ਹੈਗਾ ਤਾਂ ਇੰਨਾ ਕੀ ਆ ਨਾ।
ਨਾ ਜੀ, ਬਹੁਤ ਜ਼ਿਆਦਾ ਹੁੰਦੀ ਹੈ ਇਹ।
ਆਪਣੇ ਚਾਹ ਵਾਲਾ ਗਲਾਸ ਗਿੱਠ ਦਾ ਹੁੰਦਾ ਇਹਦਾ। ਮੈਂ ਜਿੰਨੀ ਪੀਵਾਂਗੇ ਉਨੀ ਵਧੀਆ, ਤੈਨੂੰ ਤਾਂ ਫਾਇਦਾ ਜੀ ਇਹਦਾ। ਜਿੰਨੀ ਸੀਟ ਚ ਮਾੜਾ ਐਨਰਜੀ ਵੱਧ ਹੋਊਗੀ, ਓਨਾ ਖਰਚਾ ਵੱਧ ਹੋਊਗਾ।
ਨਹੀਂ ਜੀ ਨਹੀਂ, ਇਹਦੇ ਨਾਲ ਥੋੜੀ ਐਨਰਜੀ ਹੁੰਦੀ ਹੈ ਜੀ।
ਨਹੀਂ, ਐਨਰਜੀ ਨਹੀਂ, ਵੈਸੇ ਸੁਸਤੀ ਲੱਗੀ ਨਾ ਮੈਨੂੰ।
ਹਾਂਜੀ।
ਮੌਸਮ ਠੰਡਾ ਹੈ ਨਾ।
ਹਾਂਜੀ।
ਠੰਡੇ ਚਾਹ ਮੈਨੂੰ ਤਾਂ ਵੈਸੇ ਹੀ ਸਵਾਦ ਲੱਗਦੀ ਆ। ਸਾਡੇ ਤਾਂ ਚਾਹ ਲੈ ਦੇ ਕੇ ਮੇਰੀ ਤਾਂ ਆਹੀ ਬਣਦੀ ਆ, ਆਹੀ ਪੀਣਾ ਮੈਂ। ਮੈਂ ਨਾ ਕੋਸ਼ਿਸ਼ ਬਹੁਤ ਕਰਦਾ ਹੁੰਦਾ ਹੌਲੀ ਬੋਲਣ ਦੀ। ਅੱਜ ਨਾ ਕਮੈਂਟ ਕੀਤਾ ਮੇਰੇ ਭਰਾ ਨੇ ਇੱਕ ਨੇ, ਕਹਿੰਦੇ ਬਾਈ ਤੁਸੀਂ ਥੋੜਾ ਤੇਜ਼ ਬੋਲਦੇ ਹੋ। ਮੈਂ ਮਤਲਬ ਆਮ ਜਿਹੜੇ ਸਿੰਪਲ ਭਾਸ਼ਾ ਵਿੱਚ ਥੋੜਾ ਤੇਜ਼ ਬੋਲ ਜਾਂਦਾ। ਹੁਣ ਮੈਂ ਕੋਸ਼ਿਸ਼ ਵੀ ਕਰਦਾ ਤੁਹਾਡੇ ਕਮੈਂਟ ਦਾ, ਮੈਂ ਇੱਕ ਲੇਖੇ ਦਾ ਮੈਂ ਉਹਦਾ ਸਿੱਖ ਉਹ ਤੋਂ ਅਹ, ਪ੍ਰੇਰਿਤ ਵੀ ਹੋਇਆ ਥੋੜਾ ਜਿਹਾ ਵੀ ਹਾਂ ਥੋੜਾ ਜਿਹਾ ਆਪਾਂ ਹੌਲੀ ਬੋਲਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਆਪਾਂ, ਬਿਲਕੁਲ ਠਹਿਰਾਓ ਦੇ ਨਾਲ। ਜਿੱਦਾਂ ਕਿ ਮੈਂ ਕਹਿਣਾ ਹੁਣ, ਜਿੱਦਾਂ ਕਿ ਮੈਂ ਹੁਣ ਕਹਿਣਾ ਹੈ ਵੀ ਕੌਫੀ ਵਾਲਾ ਕੱਪ ਆਪਾਂ ਨੇ ਸਾਰੇ ਹੀ ਪੀ ਲੈਣਾ, ਠੀਕ ਹੈ ਸਿਮਰਨ?
ਇੰਨਾ ਹੌਲੀ ਵੀ ਨਹੀਂ ਜੀ, ਨਾਰਮਲ ਬੋਲੋ ਜੀ ਤੁਸੀਂ।
ਹਾਂ, ਨਾਰਮਲ ਬੋਲੋ, ਨਾਰਮਲ ਬੋਲੋ। ਮੇਰੀ ਹੈਬਿਟ ਹੈ ਥੋੜਾ ਤੇਜ਼ ਬੋਲਣ ਦੀ। ਕੋਈ ਨਾ, ਆਪਾਂ ਕਰਦੇ ਹਾਂ ਕੋਸ਼ਿਸ਼ ਮਿੱਤਰੋ। ਬਾਕੀ ਤੁਸੀਂ ਆਪਣੇ ਸੁਝਾਅ ਆਪਣੇ ਕਮੈਂਟ ਦਿੰਦੇ ਰਿਹਾ ਕਰੋ, ਆਪਾਂ ਜ਼ਰੂਰ ਐਗਰੀ ਕਰਦੇ ਹਾਂ। ਜਿਹੜੀ ਗੱਲ ਐਗਰੀ ਕਰਨ ਯੋਗ ਹੁੰਦੀ ਆ, ਐਕਸੈਪਟ ਕਰਦੇ ਹਾਂ ਆਪਾਂ ਆਪਣੇ ਭੈਣ ਭਰਾਵਾਂ ਦੀ ਗੱਲ ਨੂੰ। ਪਰ ਲੋਕਾਂ ਦਾ ਲੰਚ ਟਾਈਮ ਹੋਇਆ, ਦੇਖੋ ਇੱਧਰ ਮੇਰੇ ਪਿੱਛੇ ਬੈਕ ਸਾਈਡ ਤੇ ਲੋਕ ਲੰਚ ਕਰ ਰਹੇ ਨੇ। ਇੱਥੇ ਲੰਚ ਦਾ ਤਬਲਾ ਕੱਲ੍ਹ ਦਾ ਵੀ ਆ ਤੇ ਬਾਹਰ ਵੀ ਆ। ਲੰਚ ਤਾਂ ਆਪਾਂ ਘਰ 'ਚ ਹੀ ਕਰਾਂਗੇ, ਰੋਟੀ ਅੱਜ ਸਿਮਰਨ ਨੇ ਬਣਾਈ ਆ, ਸਾਰੀ ਕੁਝ ਪਾ ਕੇ ਮਿਕਸ ਦਾਲ ਉਹੀ ਖਾਵਾਂਗੇ ਆਪਾਂ ਤਾਂ। ਆਹ ਵਾਲੀ ਲੋਅਰ ਗੁਰਸ਼ਾਨ ਵੀਰ ਦੇ ਆਪਣੇ ਦੇ ਪਸੰਦ ਆਈ ਆ, ਇਹ ਉਦੋਂ ਲੈ ਗਏ ਸੀ ਆਪਾਂ, ਕਿਉਂਕਿ ਸਟੱਫ ਬਹੁਤ ਵਧੀਆ, ਮੋਟਾ ਸਟੱਫ ਹੈ, ਨਾਲੇ ਪਾਉਣ ਨੂੰ ਸੋਹਣੀ ਲੱਗਦੀ ਆ। ਇਹਦਾ ਡਿਜ਼ਾਈਨ ਜਿਹਾ ਬਹੁਤ ਸੋਹਣਾ ਐਨ, ਜਿੱਦਾਂ ਨਾ ਮੰਨ ਲਓ ਵੀ ਥੋੜੀ ਜਿਹੀ ਮਿਲਟੀ ਟੱਚ ਜੀ ਮਿਲਦੀ ਹੈ ਪਾਉਣ ਨੂੰ ਵੀ, ਮਤਲਬ ਗੁੱਡੇ ਗੁੱਡੇ ਨੇ ਵਧੀਆ, ਵਿੱਚੋਂ ਵੀ ਨਿੱਕੀ।
ਹਾਂਜੀ, ਤੇ ਵਿੱਚੋਂ ਵੀ ਨਿੱਘੀ ਹੈ।
ਹਾਂ, ਇਹ ਨਾਲ ਦੀ ਲੈ ਲੈ, ਐਮ ਸਾਈਜ਼ ਸੀਗਾ ਉਹਦਾ ਨਾ, ਐਮ ਸਾਈਜ਼ ਸੀਗਾ ਨਾ, ਇਹ ਨਾਲ ਦੀ ਲੈ ਲੈ।
ਹਾਂ, ਐਮ ਸੀਗਾ।
ਕਲਰ ਦੇ ਵਿੱਚ ਆਪਾਂ ਨੂੰ ਬਲੈਕ ਵੀ ਮਿਲ ਜਾਣਾ ਤੇ ਜੇ ਆਪਾਂ ਨੂੰ ਆ ਵੀ ਮਿਲ ਜਾਣਾ, ਮਹਿਰੂਨ ਜਿਹਾ ਕਲਰ ਵੀ ਮਿਲ ਜਾਣਾ।
ਬਾਕੀ ਤੂੰ ਦੇਖ ਲਓ ਕਿਹੜੀ, ਇੱਕ ਉਹ ਲੈਣੀ, ਇੱਕ ਉਹ ਲੈ ਲਓ ਭਾਵੇਂ ਹਨਾ, ਜਾਂ ਫਿਰ ਇੱਕ ਲੈ ਲੈ, ਇੱਕ ਹੋਰ ਕੋਈ ਡਿਜ਼ਾਈਨ ਦੇਖ ਲੈਂਦੇ ਆ।
ਹਾਂਜੀ, ਇੱਕ ਹੋਰ ਕੁਛ ਦੇਖ ਲੈਂਦੇ ਹਾਂ।
ਫਿਰ ਬਲੈਕ ਤਾਂ ਹੈਗੀ ਆ, ਫਿਰ ਨਾਲੋਂ ਤਾਂ ਬਲੈਕ ਹੀ ਲੈਣੀ ਆ।
ਬਲੈਕ ਜ਼ਿਆਦਾ ਵਧੀਆ ਜੀ।
ਚਲ ਫਿਰ।
ਫਿਰ ਉਹ ਏਦਾਂ ਦੇ ਕਲਰ ਕਈ ਵਾਰ ਨਾ ਗੁਰਸ਼ਾਨ ਪਸੰਦ ਨਹੀਂ ਕਰਦਾ ਜੀ, ਕਰ ਵੀ ਲਵੇ ਪਤਾ ਨਹੀਂ ਜੀ, ਉਹ ਨਾਲ ਹੋਵੇ ਹੋਰ ਗੱਲ ਹੈ।
ਓਕੇ, ਪਰ ਕਲਰ ਦਾ ਫਰਕ ਦੇਖ ਮੈਂ, ਆਹ ਵਾਲੀ ਹੈਗੀ ਆ ਸਤਾਈ ਪੁਆਇੰਟ ਨੌਂ ਨੌਂ, ਇਹ ਹੈਗੀ ਦੇਖ ਲਓ ਚੌਂਤੀ ਪੁਆਇੰਟ ਨੌਂ ਨੌਂ, ਪੈਂਤੀ ਯੂਰੋ ਦੀ, ਅਠਾਈ ਯੂਰੋ ਦੀ ਸੇਮ।
ਹਾਂਜੀ, ਇਹ ਵੀ ਫਰਕ ਹੈ ਨਾ।
ਹਾਂ, ਸੇਮ ਪੈਂਟ ਹੈ ਮੇਰੇ ਤੋਂ, ਸਿਰਫ ਕਲਰ ਦਾ ਫਰਕ ਹੈ ਗੱਲਾਂ। ਦੇਖੋ, ਕਲਰ ਕਰਕੇ ਇਹ ਮਹਿੰਗੀ ਹੈ ਇਹਦੇ ਨਾਲੋਂ।
ਹਾਂਜੀ, ਸਟੱਫ ਦਾ ਵੀ ਥੋੜਾ ਬਹੁਤਾ ਹੋ ਸਕਦਾ।
ਬਿਲਕੁਲ ਫਰਕ ਨਹੀਂ ਸਟੱਫ।
ਨਹੀਂ ਜੀ, ਹਾਂਜੀ ਸੇਮ ਹੈ।
ਨਹੀਂ ਜੀ, ਬਿਲਕੁਲ ਸੇਮ ਹੈ ਜੀ, ਹਰ ਚੀਜ਼ ਬਿਲਕੁਲ ਸੇਮ ਬਣਾਈ ਵੀ ਹੈ।
ਸੇਮ ਹੈ ਜੀ।
ਆ ਦੇਖੋ, ਇਹਦੇ ਵੀ ਇੱਥੇ ਸਾਈਡ ਤੇ ਆ ਪਿੱਛੇ ਲੱਗੀ ਵੀ ਹੈ ਤੇ ਇੱਧਰ ਵੀ ਕੱਪੜਾ ਲੱਗਿਆ ਹੋਇਆ।
ਕਲਰ ਦਾ ਫਰਕ ਹੈ ਜੀ।
ਇਹ ਪੂਰਾ ਸੈੱਟ ਹੈ ਦੇਖੋ, ਇਹਦੇ ਨਾਲ ਫਿਲਪਾ ਹੀ ਮਿਲ ਜਾਂਦਾ, ਫਿਲਪਾ ਲੈਣਾ ਨਾਲ ਲੋਅਰ। ਬਲੈਕ ਲੈਣੀ ਫਿਰ ਨਾ, ਇੱਕ ਬਲੈਕ ਲੈ ਲਓ, ਇੱਕ ਆਪਾਂ ਹੋਰ ਦੇਖ ਲੈਣਾ ਕੋਈ ਹਨਾ।
ਹਾਂਜੀ, ਮੈਂ ਬਲੈਕ। ਸਹੀ ਹੈ ਜੀ।
ਇਹ ਮਾਰਕੀਟ ਹੈਗੀ ਆ ਡੈਕਾਥਲੋਨ, ਤੇ ਇੱਥੇ ਨਾ ਸਪੋਰਟਸ ਦਾ ਕੱਪੜੇ, ਉਹ ਘਰ ਪਾਉਣ ਨੂੰ ਕੱਪੜੇ ਵਧੀਆ ਮਿਲ ਜਾਂਦੇ ਆ, ਮਤਲਬ ਵੀ ਘੈਂਟ ਮਿਲ ਜਾਂਦੇ ਆ। ਆਪਣੇ ਇੰਡੀਆ ਵੀ ਮਿੱਤਰੋ ਹੈਗੀ ਆ ਇਹ, ਸਾਡੇ ਬਾਹਰ ਆਉਣ ਤੋਂ ਬਾਅਦ ਖੁੱਲੀ ਹੈ ਨਾ। ਤੇ ਬਾਕੀ ਤੁਸੀਂ ਵੀ ਦੱਸਿਓ ਕਰਕੇ ਕਮੈਂਟ ਵੀ ਤੁਹਾਨੂੰ ਕੱਪੜਾ ਕਿੱਦਾਂ ਦਾ ਲੱਗਦਾ ਹੈ ਇਹ ਵਾਲੀ ਮਾਰਕੀਟ ਦਾ।
ਅਰੇ ਲੋਅਰ ਤਾਂ ਆ ਵੀ ਸੋਹਣੀ ਹੈ ਹਨਾ ਜੀ।
ਇਹ ਕਲਰ ਉਹਨੇ ਜਿਵੇਂ ਗੰਦਾ ਕਰਨਾ ਮੰਨ ਲਓ ਉਹਨੇ। ਇਹ ਜੋ ਹੱਡ ਮੈਂ ਜੀ ਪੈਨ ਦੇਖੀ, ਮੈਂ ਲੋਅਰ ਗੇਰੀ ਆਪਣੀ ਇੱਕ ਪੂਮਾ ਦੀ ਲੈ ਕੇ।
ਹਾਂਜੀ, ਇਹ ਵੀ ਹੈ ਜੀ, ਕਿਉਂਕਿ ਉਹ ਤਾਂ ਵੈਸੇ ਹੀ ਬੱਸਾਂ ਟ੍ਰੇਨਾਂ ਨੂੰ ਜਾਣਾ, ਇਹ ਤਾਂ ਇੱਕ ਦਿਨ 'ਚ ਖਰਾਬ ਹੋ ਜਾਇਆ ਕਰਨਾ।
ਹਾਂ, ਉਹਨੇ ਪਸੰਦ ਵੀ ਨਹੀਂ ਕਰਨੀ ਇਹ ਨਾਲ ਦੀ। ਇਹ ਇਹ ਨਾਲੋਂ ਦੇਖਣੇ ਇੱਧਰ ਜਿਵੇਂ ਬਲੈਕ ਲੱਗੀ ਵੀ ਆ, ਬਲੂ ਲੱਗੀ ਵੀ ਆ, ਇਹਨਾਂ ਚੋਂ ਦੇਖ ਲਓ ਜੇ ਕੁਛ ਦੇਖਣਾ ਤੁਸੀਂ।
ਹਾਂਜੀ।
ਮੈਨੂੰ ਵੈਸੇ ਲੋਅਰ ਆ ਵੀ ਸੋਹਣੀ ਲੱਗੀ ਆ, ਆਹ ਵਾਲੀ।
ਨਹੀਂ ਜੀ। ਨਹੀਂ ਜੀ।
ਨਹੀਂ ਜੀ, ਨਹੀਂ ਬਈ, ਪਸੰਦ ਨਹੀਂ ਆਈ ਮਿੱਤਰੋ।
ਨਹੀਂ ਜੀ।
ਉਦੋਂ ਆਪਾਂ ਇਹਦੇ ਨਾਲ ਦੀਆਂ ਲੋਅਰਾਂ ਲੈ ਗਏ ਸੀਗੇ ਘਰ ਪਾਉਣ ਵਾਸਤੇ, ਇੱਕ ਮੈਂ ਲਿਆ ਗੁਰਸ਼ਾਨ ਵਾਸਤੇ, ਜਿਮ ਜੁਮ ਜਾਣ ਨੂੰ ਮੈਂ ਪਾ ਜਾਣਾ ਹੁਣੇ। ਦੇਖੋ ਇਹ ਦਸ ਦਸ ਯੂਜ਼ ਲੱਗੇ ਸਾਰੀ ਉਹ, ਤੇ ਬਹੁਤ ਵਧੀਆ ਮਿੱਤਰੋ ਚੱਲੀ ਹੈ ਤੇ ਹਲ ਚੱਲਦੀ ਹਲ ਤਾਂ ਨਿੱਘੀ ਬਹੁਤ ਹੈ ਤੇ ਹਲਕੀ ਬਹੁਤ ਹੈ, ਮਤਲਬ ਕੰਫਰਟੇਬਲ ਹੈ। ਇਹ ਵੀ ਤੁਸੀਂ ਯੂਜ਼ ਕਰ ਸਕਦੇ ਹੋ ਆਪਣੇ ਰੋਜ਼ਮਰਰਾ ਜ਼ਿੰਦਗੀ ਦੇ ਘਰ ਪਾਉਣ ਵਾਸਤੇ, ਵਧੀਆ ਚੀਜ਼ ਹੈ ਇਹ ਵੀ। ਅੱਜ ਆ ਵੀ ਗਿਆਰਾਂ ਯੂਰੋ ਦੀ ਹੈ, ਪਰ ਇਹਦੇ ਨਾਲੋਂ ਇਹ ਬੜੀ ਬੈਸਟ ਹੈ। ਮੈਂ ਉੱਧਰ ਲੱਭੀ ਜਾਂਦਾ, ਮੈਂ ਕਿੱਧਰ ਕਿਸੇ ਪਾਸੇ ਵੱਲ ਬੂਟ ਪਾਉਣ ਲੱਗੀ। ਦੇਖੋ ਇੱਧਰ
ਦੇਖਿਆ ਜੀ, ਬੂਟ ਬੂਟ ਸੋਹਣਾ ਸੀਗਾ, ਆਹ ਚੀਜ਼ ਨਹੀਂ ਮੈਨੂੰ ਸੋਹਣੀ ਲੱਗਦੀ, ਪਰ ਜੇ ਆ ਵਿਦਆਊਟ ਹੁੰਦਾ ਨਾ ਬੂਟ ਸੋਹਣਾ ਸੀਗਾ ਕਿ ਨਹੀਂ?
ਸਹੀ ਲੱਗਦਾ,
ਨਹੀਂ ਨਹੀਂ।
ਪਰ ਲੱਗਦਾ ਸਹੀ ਹੈ, ਇੰਨਾ ਮਾੜਾ ਵੀ ਨਹੀਂ ਲੱਗਦਾ ਹੈਗਾ।
ਨਹੀਂ, ਆਹ ਚੀਜ਼ ਨਹੀਂ ਸੋਹਣੀ ਲੱਗਦੀ, ਗੰਦੀ ਜਿਹੀ ਹੋ ਜਾਂਦੀ, ਭੈੜੀ ਲੱਗਦੀ ਹੈ ਜੀ।
ਤੇਰੀ ਪਸੰਦ ਆ ਦੇਖਣਾ, ਲੈਣਾ ਲੈ ਲਾ, ਨਹੀਂ ਲੈਣਾ ਤਾਂ ਵੀ ਤੇਰੀ ਖੁਸ਼ੀ ਆ। ਠੀਕ ਨਹੀਂ?
ਸਹੀ ਹੈ ਜੀ। ਨਹੀਂ ਨਹੀਂ, ਕਮ ਪੈਰ ਵੀ ਕੰਫਰਟੇਬਲ ਨਹੀਂ ਹੈਗਾ ਜੀ ਇਹਦੇ ਵਿੱਚ।
ਸਹੀ ਨਹੀਂ ਫਿਰ ਰਹਿਣ ਦੇ, ਫਿਰ ਮੈਂ ਕੋਈ ਚੀਜ਼ ਲੈਣਾ ਉੱਧਰੋਂ।
ਨਹੀਂ ਜੀ, ਤੁਸੀਂ ਨਹੀਂ ਜਾ।
ਨਹੀਂ, ਮੈਂ ਮੈਂ ਬੋਟਲ ਲੈਣੀ ਪਾਣੀ ਦੀ ਜਿਮ ਵਾਸਤੇ, ਹਰ ਰੋਜ਼ ਉਹ ਸੇਮ ਬੋਟਲ ਹੀ ਹੁੰਦੀ ਹੈ।
ਅੱਛਾ ਜੀ।
ਮੈਂ ਕਹਿੰਦਾ ਇੱਕ ਪੱਕੀ ਫਿਕਸ ਲੈ ਲੈਣੀ ਹੈ ਨਾ।
ਹਾਂਜੀ।
ਮੈਂ ਕਿਹਾ ਜੇ ਦਿਲ ਕਰਦਾ ਹੈ ਤਾਂ ਲੈ ਲੈ, ਕੋਈ ਗੱਲ ਨਹੀਂ। ਇੰਨੇ ਬਹੁਤੇ ਮਹਿੰਗੇ, ਤੀਹ ਤੀਹ ਪੈਂਤੀ ਲੱਗੇ, ਬਹੁਤੇ ਮਹਿੰਗੇ ਨਹੀਂ ਮਿੱਤਰ ਬੂਟ ਹੈਗੇ।
ਹਾਂਜੀ, ਪੈਂਤੀ।
ਦੇਖੋ ਚੌਵੀ ਯੂਰੋ ਦੇ, ਤੇ ਇਹ ਸਿਮਰ ਨੇ ਦੇਖੇ ਸੀਗੇ ਸਾਰੇ ਪੈਂਤੀ ਯੂਰੋ ਦੇ ਹੀ ਆ। ਜੇ ਦਿਲ ਕਰਦਾ
ਨਾ ਜੀ ਨਾ, ਮੈਂ ਸਾਰੇ ਪਾ ਕੇ ਦੇਖ ਲਏ ਜੀ।
ਬਣਨੀ ਗੱਲ ਫਿਰ।
ਨਾ ਜੀ।
ਆ ਵੀ ਲੈ ਲਿਆ ਆਪਾਂ ਨੇ ਗੁਰਸ਼ਾਨ ਸਿੰਘ ਵਾਸਤੇ ਚਾਕਲੇਟ ਪ੍ਰੋਟੀਨ ਬਾਰ। ਹੁਣ ਟਾਈਮ ਮਿੱਤਰੋ ਤਿੰਨ ਵੱਜ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਗੁਰਸ਼ਾਨ ਸਿੰਘ ਆਪਣਾ ਸਕੂਲ ਤੋਂ ਪੜ੍ਹ ਕੇ ਪਾਪਾ ਦੀ ਪੁੱਤਰੀ ਘਰੇ ਆ ਗਈ ਆ।
ਹਾਂਜੀ।
ਤੇ ਗੁਰਸ਼ਾਨ ਵਾਸਤੇ ਆਪਾਂ ਲੋਅਰ ਲੈ ਕੇ ਆਏ ਜੀ ਗੁਰਸ਼ਾਨ ਅੱਜ।
ਹੂੰ।
ਉਹ ਸੋਹਣਾ ਇੱਕ ਡੋਰ ਲਿਆਂਦੀ ਪੁੱਤ ਤੇਰੇ ਵਾਸਤੇ,
ਆ ਦੇਖ ਇੱਧਰ,
ਕਿਹੜੀ?
ਦੇਖੀ।
ਜਿਹੜੀ ਪਹਿਲਾਂ ਲਿਆਂਦੀ ਸੀ ਲੋਅਰ ਉਹਦੇ ਨਾਲ ਦੀ ਲਿਆਂਦੀ ਆ।
ਸੇਮ।
ਸੇਮ
ਕਹਿੰਦੇ ਗੁਰਸ਼ਾਨ ਤੇ ਪਸੰਦ ਬਹੁਤ ਆਈ ਆ।
ਹੂੰ
ਨਹੀਂ, ਉਹ ਬਾਕੀ ਤੈਨੂੰ ਨਾਲ ਲਿਜਾ ਕੇ ਹੋਰ ਕਲਰ ਦੀਆਂ ਸੀਗੀਆਂ ਪੁੱਤ, ਕਲਰ ਹੋਰ ਸੀਗੇ ਤੇ ਮੈਂ ਕਿਹਾ ਤੈਨੂੰ ਵਧੀਆ ਲੱਗੇ ਨਾ ਲੱਗੇ।
ਹੂੰ ਹੂੰ। ਨਹੀਂ, ਠੀਕ ਹੈ।
ਸਹੀ ਆ।
ਹੂੰ, ਸਹੀ।
ਸਹੀ ਆ, ਤੇਰੇ ਵਾਸਤੇ ਚੀਜ਼ੀ ਲੱਭ ਲਈ ਸੀ ਨਾਲ।
ਉਹੀ।
ਇਹ ਸਟ੍ਰਾਬੇਰੀ ਫਲੇਵਰ ਹੈ ਤੇ ਬਨਾਨਾ ਫਲੇਵਰ, this one ਮੂੰਗਫਲੀ, ਆ ਕਣਕ ਵਾਲਾ ਫਲੇਵਰ ਹੈ।
ਆਹ ਤਾਂ ਇੱਕ ਹੁਣ ਚਟਕਾ ਦਿੰਦੇ ਆ। ਆ ਇਹਦੇ ਦੋ ਐ, ਹੁਣ ਕਰ ਲੈਂਦੇ ਆ।
ਹੁਣੇ ਝਟਕਾ ਦਿੰਦੇ ਆ।
ਹੂੰ।
ਤੁਸੀਂ ਬੰਦੀ ਖਾਣਾ ਕੁਛ ਝਟਕਾ ਹੈ ਬੇਨਤੀ, ਤੁਸੀਂ ਝਟਕਾ ਦੇ ਕਦੇ ਕੋਈ ਚੀਜ਼ ਲੈ ਲੈ
ਤੁਸੀਂ ਚਾਕਲੇਟ ਦਾ ਤਾਂ ਇਹ ਬਹੁਤ ਸ਼ੌਕੀਨ ਹੈ ਜੀ, ਇਹ ਵੀ ਚਾਕਲੇਟ ਬਹੁਤ ਖਾਂਦਾ।
ਚਾਕਲੇਟ ਖਾ ਲੋ ਚੋ ਨਾ ਦੂਰ ਰੱਖੇ ਤਾਂ ਮੇਰੇ ਖਾ ਲੈਣੀ ਸਾਰੀ ਦੇਖ। ਹਾਂ ਪੈਂਤੀ ਉਰੇ ਆ, ਉਰੇ ਆ, ਉਰੇ ਆ, ਉਰੇ ਆ ਜਾਓ, ਉਰੇ ਆ ਜਾਓ।
ਸਾਡੇ ਤੋਂ ਡਰਦਾ ਨਹੀਂ ਜੀ ਉਹਦਾ, ਗੁਰਸ਼ਾਨ ਕੋਲ ਤਾਂ ਕੱਦਾ ਆ ਜਾਣਾ।
ਆਊਗਾ ਆਊਗਾ। ਪੈਂਤੀ ਉਰੇ ਆ ਪੁੱਤ, ਉਰੇ ਆ, ਆ ਲੈ ਆ ਜਾਓ, ਉਰੇ ਆ ਜਾਓ, ਆ ਜਾਓ, ਆ ਜਾਓ। ਮਾਰਸ਼ਲ ਨਹੀਂ ਬਈ, ਨਹੀਂ ਬਈ, ਬਣਦੀ ਨਹੀਂ ਗੱਲ। ਤੇ ਟਾਈਮ ਤਿੰਨ ਵਜੇ, ਦੇਖੋ ਫੋਨ ਆਪਣਾ ਮਿੱਤਰੋ ਹਾਲੇ ਤੱਕ ਨਹੀਂ ਆਏਗਾ। ਮੈਂ ਦੋ ਵਾਰੀ ਦੁਕਾਨ ਤੇ ਜਾਏ ਆ, ਮਾਰਕੀਟ ਜਾਣ ਤੋਂ ਪਹਿਲਾਂ ਵੀ ਗੇੜਾ ਕੱਢਿਆ ਆ ਤੇ ਮਾਰਕੀਟ ਤੋਂ ਆ ਕੇ ਮੈਂ ਰਾਊਂਡ ਮਾਰਿਆ ਇੱਕ, ਕਿਉਂਕਿ ਨੇੜੇ ਹੀ ਆ ਨਾ ਆਪਣੀ ਗੱਡੀ ਖੜਾਉਣ ਲੱਗੇ ਬੰਦਾ ਦਿਖਦਾ ਮੂਹਰੇ। ਮੈਂ ਫੋਨ ਆ ਗਿਆ, ਕਹਿੰਦਾ ਵੀ ਹਾਲੇ ਤੱਕ ਤੁਰਿਆ ਹੋਇਆ ਤੇਰਾ ਕੁੰਸੀ ਨਹੀਂ, ਹਾਲੇ ਤੱਕ ਪਹੁੰਚਿਆ ਨਹੀਂ। ਕਿਉਂਕਿ ਜਿਹੜਾ ਫੋਨ ਆਪਾਂ ਨੇ ਆਰਡਰ ਕੀਤਾ ਉਹ ਹੈਗਾ ਰੰਚੋਨੇ ਰੰਗ ਦਾ ਫੋਨ, ਸੰਗਤੀ ਰੰਗ ਦਾ ਫੋਨ ਜਿਹੜਾ ਮੰਨ ਲਓ ਵੀ ਟ੍ਰੈਂਡਿੰਗ ਦੇ ਵਿੱਚ ਚੱਲਦਾ, ਉਹ ਕਲਰ ਦੀ ਡਿਮਾਂਡ ਕਹਿੰਦਾ ਬਹੁਤ ਜ਼ਿਆਦਾ ਹੈ। ਇਸ ਕਰਕੇ ਜੇ ਤਾਂ ਬਲੈਕ ਲੈਣਾ ਜਾਂ ਸਿਲਵਰ ਲੈਣਾ ਜਾਂ ਫਿਰ ਬਲੈਕ ਵੀ ਸਿਲਵਰ ਵੀ ਹੈ ਦੋ ਹਨਾ, ਬਲੈਕ ਤੇ ਸਿਲਵਰ ਤਾਂ ਕਹਿੰਦਾ ਅਵੇਲੇਬਲ ਹੈਗੇ ਆ, ਤੁਹਾਨੂੰ ਹੁਣੇ ਮਿਲ ਜਾਣਗੇ, ਜੇ ਭਾਵੇਂ ਹੁਣ ਤੈਨੂੰ ਹੁਣੇ ਲਿਆ ਦਿੰਦਾ ਮੈਂ ਵੀ। ਉਹਦੀ ਡਿਮਾਂਡ ਬਹੁਤ ਜ਼ਿਆਦਾ ਹੈ। ਜਿਹੜਾ ਆਪਣਾ ਸੰਗਤਰੀ ਰੰਗ ਦਾ ਫੋਨ ਹੈ ਵੀ ਉਹ ਥੋੜ੍ਹਾ ਤਾਂ ਥੋੜ੍ਹਾ ਲੇਟ ਆ ਰਿਹਾ ਕੰਮ। ਆ ਜਾ, ਆ ਜਾ, ਆ ਉਰੇ ਆ, ਪੈ ਜਾ, ਜਾ ਉਰੇ ਨੂੰ ਆ ਜਾ ਪੁੱਤ, ਆ ਜਾ, ਪੈ ਜਾ,
ਇੱਥੇ ਵੜ ਜਾ, ਕੰਬਲ ਚੱਕ ਲੈ, ਇੱਥੇ ਵੜ ਜਾ। ਬਸ ਛੱਡ ਅਕੜ ਰੱਖ, ਛੱਡੋ ਨਾ, ਆਪੇ ਵੜ ਜਾਣਾ।
ਆ ਜਾ, ਪੈ ਜਾ, ਸੌਂ ਜਾ ਵਿੱਚ, ਆ ਜਾ,
ਕੰਬਲ ਚੱਕ ਰੱਖੋ ਬਸ, ਵੜ ਜੂ ਆਪੇ ਦਾ ਵੜ। ਧਿਆਨ ਨਾਲ ਦੋ ਇਹਨੂੰ ਬੁਲਾਓ, ਉਹਨਾਂ ਨੇ ਆਪੇ ਵੜ ਜਾਣਾ ਹੌਲੀ ਹੌਲੀ।
ਵੜ ਜਾ, ਵੜ ਜਾ ਵਿੱਚ, ਵੜ ਜਾ ਵਿੱਚ, ਪੈ ਸੌਂ ਜਾ ਘੰਟਾ ਦੋ ਘੰਟੇ, ਆ ਜਾ, ਆ ਜਾ ਪੁੱਤ, ਆ ਜਾ, ਆ ਸੌਂ ਜਾ, ਆ ਕੰਬਲ ਚ ਪੈ ਜਾ, ਕੰਬਲ ਚ ਪੈ ਜਾ, ਕੰਬਲ ਚ ਪੈ ਜਾ, ਇੱਥੇ ਪੈ ਜਾ, ਐ ਪੈ ਜਾ, ਦਵਿੰਦਰ ਸਿੰਘ ਪਹੁੰਚ ਗਏ ਨੇ, ਦਵਿੰਦਰ ਸਿੰਘ ਪਹੁੰਚ ਗਏ ਨੇ। ਹੋਰ ਦਵਿੰਦਰ ਕੀ ਹਾਲ ਚਾਲ ਹੈ? ਟਾਈਮ ਦੇਖੋ ਮਿੱਤਰੋ ਕਿੰਨਾ ਹੋ ਗਿਆ ਟਾਈਮ, ਪੰਜ ਵੱਜ ਗਏ ਨੇ।
ਠੀਕ ਹੈ ਭਾਜੀ, ਵਧੀਆ।
ਕਿ ਵੇਲੇ ਹੀ ਕਰਦਾ ਦਵਿੰਦਰ ਆਉਣ ਲੱਗਿਆ।
ਹਾਂਜੀ, ਫਿਰ ਲੱਗ ਜਾਂਦਾ ਜੀ ਟਾਈਮ, ਤੁਹਾਨੂੰ ਪਤਾ ਹੀ ਟ੍ਰੈਫਿਕ ਬਹੁਤ ਹੁੰਦੀ ਰਸਤੇ 'ਚ ਵੀ।
ਉਹ ਤਾਂ ਟਾਈਮ ਹੈ, ਸਹੀ ਗੱਲ ਹੈ।
ਹਾਂਜੀ ਹਾਂ, ਬਾਕੀ ਮੌਸਮ ਤਾਂ ਠੀਕ ਹੀ ਸੀਗਾ ਜੀ, ਅੱਜ ਵਧੀਆ ਸੀਗਾ ਜੀ।
ਸਿਹਤਾਂ ਠੀਕ ਹੈ ਹੁਣ, ਅੱਗੇ ਨਾਲੋਂ ਫਰਕ ਹੈ?
ਹਾਂਜੀ ਹਾਂ, ਫਰਕ ਹੈ ਜੀ, ਹੁਣ ਤਾਂ ਠੀਕ ਹੈ ਜੀ।
ਠੀਕ ਹੈ, ਠੀਕ ਹੈ। ਦਵਾਈ ਦੀ ਮਾਰ ਬਣ ਕੇ ਹੋ ਲੈਣੀ, ਠੀਕ ਹੈ।
ਹਾਂਜੀ ਹਾਂ, ਦਵਾਈ ਚੱਲਦੀ ਜੀ।
ਠੀਕ ਹੈ। ਸ਼ਮਾ ਚਾਹ ਬਟਾਰੇ ਮਤਲਬ ਵਧੀਆ ਜੀ।
ਹਾਂਜੀ।
ਕਿਹੜੀ ਚਾਹ ਬਣਾ, ਕਿਹੜੀ ਜੀ ਹੈ?
ਧਰੀ ਹੋਈ ਹੈ ਜੀ।
ਬਸ ਠੀਕ ਹੈ। ਅਦਰਕ ਉਦਰਕ ਪਾ ਦੀ ਵਿੱਚ ਵਧੀਆ ਐਨ।
ਹਾਂਜੀ।
ਅਦਰਕ, ਲੌਂਗ, ਇਲਾਇਚੀਆਂ, ਜਵੈਣ ਸਾਰਾ ਕੁਝ ਐਨ ਡਾਲ ਕੇ ਵਧੀਆ ਚਾਹ ਬਣਾਈ ਟੌਪ ਦੀ ਐਨ।
ਹਾਂਜੀ ਹਾਂ, ਸਾਰਾ ਕੁਝ ਪਾ ਕੇ ਬਣਾਉਂਗੀ।
ਲੈ ਮਿੱਤਰੋ ਚਾਹ ਬਣ ਗਈ ਆਪਣੀ, ਚਾਹ ਦੇ ਕੱਪ ਰੈਡੀ ਹੋ ਗਏ ਨੇ। ਅਦਰਕ ਉਦਰਕ ਪਾ ਕੇ ਸੀ ਕਿਆ ਕੁਝ ਪਾਇਆ ਚਾਹ 'ਚ?
ਚਾਹ 'ਚ ਅਦਰਕ, ਕਾਲੀ ਮਿਰਚ, ਸੌਂਫ, ਅਜਵੈਣ, ਚਾਹ ਦਾ ਮਸਾਲਾ ਤੇ ਥੋੜਾ ਜਿਹਾ ਲੂਣ।
ਮੰਨ ਲਓ ਦਾਲ ਸਬਜ਼ੀ ਬਣਾਤੀ ਕਲੇਖੇ ਦੀ।
ਗਲ ਦੇ ਗਲ ਦੇ ਸੁਰਾਂ ਦਾ ਪੂਰਾ ਧਿਆਨ ਰੱਖਿਆ ਜਾਣਾ।
ਇਹਨੂੰ ਨਾ ਦੱਬਦੀ ਆ ਤੇ ਪੁੱਤ।
ਪੈਂਥਰ ਆਪਣੀ ਇੱਥੇ ਕਿ ਪੈ ਗਈ ਮਿੱਤਰੋ, ਦਿਖਾਉਣੇ ਚੱਕੀ ਸ਼ਾਂਤ ਦਿਖਾਈ ਮਾੜਾ ਜਿਹਾ।
ਉਰੇ ਆ।
ਪੈਂਥੀ ਉਰੇ ਕੇ ਸੌਂ ਗਈ ਸੀਗਾ, ਦਿਖਾਉਣਾ ਮੈਂ। ਇਹ ਆ ਵਿੱਚ ਛੋ ਜਾ, ਸੌਂ ਜਾ। ਚਾਹ ਪੀਣੀ ਆ? ਪੇ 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 ਲਓ ਬਈ, ਦਵਿੰਦਰ ਮਾਰ ਜਾ ਕੇ ਚਾਹ ਪੀ ਲਾਗੀ।
ਹਾਂਜੀ, ਉਹ ਮਾੜਾ ਕਹਿੰਦਾ ਮੈਂ ਨਹਾ ਲਵਾਂ ਜੀ ਪਹਿਲਾਂ, ਕਹਿੰਦਾ ਆ ਕੇ ਫਿਰ ਪੀਣਾ।
ਠੀਕ ਹੈ, ਓਕੇ। ਚਾਹ ਛੱਡਦੀਆਂ ਭਾਫਾਂ ਤੇ ਨਾਲੇ ਆਪਾਂ ਦੇਖਦੇ ਹਾਂ ਮਿੱਤਰੋ ਆਪਣਾ ਪੁਰਾਣਾ ਹੀ ਵਲੌਗ ਦੇਖਦੇ ਹਾਂ। ਮਿੱਤਰੋ ਟਾਈਮ ਅੱਠ ਵੱਜ ਗਏ ਆ ਤੇ ਆਪਣਾ ਕੰਮ ਕਾਰ ਚੱਲਦਾ ਤੇ ਆਪਾਂ ਨਿਕਲਣ ਲੱਗੇ ਆ ਲੈ ਕੇ ਆਰਡਰ, ਤੇ ਤੁਸੀਂ ਵੀ ਧਿਆਨ ਰੱਖਿਓ, ਠੀਕ ਹੈ? ਆਰਡਰ ਆਏ ਬਾਅਦ ਸੁਣ ਲਿਓ।
ਓਕੇ।
ਤੇ ਆਪਣਾ ਇੱਕ ਮੁੰਡਾ ਵਿੱਚੋਂ ਮਿਸ ਮਾਰ ਗਿਆ ਅੱਜ, ਕੋਈ ਪ੍ਰੋਬਲਮ ਪੈ ਗਈ ਉਹਨੂੰ ਮੌਕੇ ਤੇ ਹੀ ਡਿਲੀਵਰੀ ਮੈਨ ਨੂੰ ਆਪਣੇ ਨੂੰ, ਤੇ ਉਹਨੇ ਮੈਸੇਜ ਕਰਤਾ ਮੈਨੂੰ। ਇਦਾਂ ਹੀ ਮਿੱਤਰੋ ਹੋ ਜਾਂਦਾ, ਆਪਾਂ ਨੂੰ ਹਰ ਟਾਈਮ ਅਵੇਲੇਬਲ ਰਹਿਣਾ ਪੈਂਦਾ। ਉਹ ਕਹਿੰਦਾ ਮੈਂ ਲੇਟ ਹੋ ਜਾਣਾ, ਮੈਨੂੰ ਪ੍ਰੋਬਲਮ ਪੈ ਗਈ, ਇਦਾਂ ਹੋ ਗਿਆ। ਇਸ ਕਰਕੇ ਆਪਾਂ ਲੈ ਕੇ ਨਿਕਲਣ ਲੱਗੇ ਆਰਡਰ। ਦਵਿੰਦਰ ਸਿੰਘ ਨਾਲ ਆਪਣੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਦੋਏ ਦੋ ਆਰਡਰ ਲੈ ਕੇ ਚੱਲੇ ਆ, ਆਪਣੇ ਦੂਰ ਦੇ ਆਰਡਰ ਹੈ, ਇਹ ਦੋਨੇ ਜਾ ਕੇ ਹੁਣ ਭੁਗਤਾਏ ਆਉਣੇ ਆਪਣੀ। ਤੇ ਬਾਕੀ ਫੋਨ ਆਪਣਾ ਹਾਲੇ ਤੱਕ ਯਾਰ ਆਇਆ ਨਹੀਂ ਹੈਗਾ ਫੋਨ ਆਪਣਾ। ਦੋ ਵਾਰ ਤਾਂ ਮੈਂ ਜਾਇਆ ਉਹਦੇ ਕੋਲ ਬਾਅਦ ਵਿੱਚ। ਹਰਮਨ ਤੂੰ ਕਿੰਨੀ ਵਜੇ ਜਾ ਕੇ ਦੱਸੀ ਮਾੜਾ ਜਿਹਾ?
ਦੋ ਤਿੰਨ ਵਾਰੀ ਮੈਂ ਲਿਆ।
ਦੋ ਤਿੰਨ ਹਰਮਨ ਜਾਇਆ ਆ ਤੇ ਉਹ ਏਦਾਂ ਹੀ ਕਹੀ ਜਾਂਦਾ, ਕਹਿੰਦਾ ਬਸ ਵੀ ਜਦੋਂ ਆਇਆ ਮੈਂ ਉਦੋਂ ਭੇਜ ਦੇਣਾ।
ਕਰ ਲਓ।
ਹਾਲੇ ਤੱਕ ਫੋਨ ਨਹੀਂ ਆਇਆ, ਅੱਠ ਵੱਜ ਗਿਆ, ਹੁਣ ਤਾਂ ਸ਼ੋਅ ਹੀ ਬੰਦ ਕਰ ਗਿਆ ਉਹ। ਹੁਣ ਕੱਲ ਤੇ ਗੱਲ ਪਹੁੰਚ ਗਈ ਆ। ਹੁਣ ਮਿੱਤਰੋ ਕੰਮ ਕਾਰ ਖਤਮ ਕਰਕੇ ਆਪਾਂ ਆਪਣੇ ਘਰੇ ਪਹੁੰਚ ਗਏ ਆ। ਟਾਈਮ ਪੌਣੇ ਗਿਆਰਾਂ ਹੋ ਗਏ ਆ ਰਾਤ ਦੇ, ਤੇ ਸਾਡੀ ਪੈਂਥੀ ਰਾਤ ਦੇ ਪੌਣੇ ਗਿਆਰਾਂ ਵਜੇ ਸਾਡੀ ਪੈਂਥੀ ਲੱਗੀ ਹੋਈ ਆ ਆਪਣੇ ਪੈਰ ਖੁਰ ਖੁਰ ਕਰਨ ਵਾਸਤੇ। ਖੁਰ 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 ਪੈਰ ਕਰਨ ਲੱਗੀ ਆ ਜੀ ਪੈਂਥੀ ਆਪਣੀ, ਨਾ ਪੈਂਥੀ? ਉਹ ਸੁੱਤਾ ਨਹੀਂ ਕੁਛ ਸਿਰ ਹੋਲੇ
ਜਗਦੇ ਹੀ ਹਾਲ ਤਾਂ ਛੁੱਟੀ ਹੀ ਗੱਲ ਦੀ।
ਤੇ ਕੱਲ ਦੀ ਛੁੱਟੀ ਹੈ ਵੀ ਸੌਣਾ ਹੀ। ਮੇਰੇ ਤੋਂ ਟਾਈਮ ਪੌਣੇ ਗਿਆਰਾਂ ਵਜੇ ਤੱਕ ਗੁਰਸ਼ਾਨ ਵੀ ਜਾਗਦਾ ਬੈਠਾ
ਹਾਏ ਹਾਏ।
ਠੰਡ ਬਹੁਤ ਆ, ਜੇ ਪੈਸਾ ਆਉਂਦਾ
ਹੋਏ।
ਹੂੰ।
ਪੁੱਤ ਹੁਣ ਠੰਡ ਬਹੁਤ ਆ।
ਹੁਣ ਬਸ।
ਕੋਈ ਨਹੀਂ, ਕੋਈ ਨਹੀਂ, ਅੱਜ ਪਾਪਾ ਦੇ ਨਾਲੇ ਬੈਠ ਕੇ ਅਸੀਂ ਟੀਵੀ ਟੂਵੀ ਦੇਖਾਂਗੇ। ਸਾਡੇ ਬਲੌਗ ਰਹਿੰਦੇ ਆ ਮਿੱਤਰੋ ਦੁਪਹਿਰ ਦੇਖਣ ਦੇ ਹਲੇ ਅਸਾਂ ਇੱਕ ਦੋ ਬਲੌਗ ਦੇਖੇ ਆਪਾਂ ਨੇ, ਹਨਾ।
ਹੂੰ।
ਇੱਕ ਨਾ ਮੈਂ ਦੱਸਦਾ ਕਮਾਲ ਦੀ ਗੱਲ, ਜਦ ਮੈਂ ਦੇਖੀ ਪੁਰਾਣੇ ਬਲੌਗ ਆਪਣੀ, ਉਹ ਚ ਗੁਰਸ਼ਾਨ ਇੰਨਾ ਕੁ ਇੱਥੇ ਇੰਨਾ ਕੁ, ਹਨਾ। ਮੈਂ ਇਦਾਂ ਫੜੀ ਜਾਂਦਾ ਗੁਰਸ਼ਾਨ ਨੂੰ, ਇਦਾਂ
ਹਾਂਜੀ।
ਹੂੰ।
ਐਂ ਕਰਦੇ ਜਾਂਦਾ, ਗੁਰਸ਼ਾਨ ਵੀ ਹੱਸਦਾ ਦੇਖਿਆ ਨਾ। ਹੁਣ ਤਾਂ ਐਂ ਹੱਥ ਪਾਉਣੇ ਮੋਢੇ, ਮੈਂ ਮੋਢਾ ਉੱਪਰ ਚੱਕਣਾ ਪੈਂਦਾ ਤਾਂ ਇੰਨਾ ਫਰਕ ਪੈ ਗਿਆ।
ਹੂੰ।
ਤੇ ਬਾਕੀ ਹੁਣ ਜਵਾਨ ਹੋਏ ਹੋਏ ਬੱਚੇ ਹਨਾ, ਦਿਨ ਪ੍ਰਤੀ ਵੱਧਦੇ ਜਾਂਦੇ ਆ।
ਹੂੰ।
ਹਾਂ, ਬੱਚੇ ਦਿਨ ਪਰ ਦਿਨ ਵੱਧ ਜਾਣੇ।
ਗੁਰਸ਼ਾਨ ਦਾ ਪੀਜ਼ਾ ਬਣਾ ਖਾਧਾ ਮਿੱਤਰੋ, ਬਹੁਤ ਟੌਪ ਦਾ ਬੂਫਲੇ ਪੀਜ਼ਾ ਖਾਧਾ ਬੈਠੇ ਗੁਰਸ਼ਾਨ ਨੇ।
ਹੂੰ। ਹੂੰ।
ਤੇ ਬਾਕੀ ਗੁਰਸ਼ਾਨ ਦਾ ਮੈਂ ਕੀ ਦੇਖਿਆ, ਗੁਰਸ਼ਾਨ ਨੇ ਖਾਧਾ ਪੀਜ਼ਾ ਬੂਫਲੇ ਵਾਲਾ।
ਤੇ ਬਾਕੀ ਸ਼ਾਨ ਨੇ ਖਾਧਾ ਪੀਜ਼ਾ ਬੂਫਲੇ ਵਾਲਾ। ਤੇ ਮਿੱਤਰੋ, ਬਾਕੀ ਆਪਾਂ ਹੁਣ ਖਾਵਾਂਗੇ ਰੋਟੀ ਪਾਣੀ, ਜਿਹੜੀ ਅ, ਦਾਲ ਸਬਜ਼ੀ ਸੇਵਨ ਦੁਪਹਿਰ ਦੀ ਬਣੇ ਉਹ ਖਾਵਾਂਗੇ। ਤੇ ਬਾਕੀ ਯਾਰ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਵੀ ਕੱਲ ਦੇ ਆਪਾਂ ਵੇਟ ਕਰ ਰਹੇ ਹਾਂ ਆਪਣੇ ਆਈਫੋਨ ਦੀ, ਅੱਜ ਤੱਕ ਆਈਫੋਨ ਆਪਾਂ ਨੂੰ ਆਇਆ ਨਹੀਂ। ਕੱਲ ਵੀ ਸਾਰਾ ਦਿਨ ਲੱਗਿਆ ਲਾ- ਲਾਰਿਆਂ ਦੇ ਵਿੱਚ ਤੇ ਅੱਜ ਦਾ ਦਿਨ ਵੀ ਸਾਰਾ ਲਾਰਿਆਂ ਵਿੱਚ ਨਿਕਲ ਗਿਆ। ਉਮੀਦ ਕਰਦਾ ਕੱਲ ਨੂੰ ਸਵੇਰੇ ਸ਼ਾਇਦ ਆਪਾਂ ਨੂੰ ਆਈਫੋਨ ਮਿਲ ਜਾਵੇ। ਜੇ ਮਿਲ ਗਿਆ ਤਾਂ ਬਹੁਤ ਵਧੀਆ ਗੱਲਬਾਤ ਤੁਹਾਨੂੰ ਦਿਖਾਵਾਂਗੇ ਕੱਲ ਦੇ ਵਲੌਗ ਦੇ ਵਿੱਚ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।